ਬਾਈ
ਕਿਹੜਾ ਪਿੰਡ ਆ ਬਈ ਆਪਣਾ?
ਝੱਖੜ ਵਾਲਾ।
ਝੱਖੜ ਵਾਲਾ।
ਠੀਕ ਆ ਜੀ।
ਆਪਣੇ ਬੰਦੇ ਆ।
ਠੀਕ ਆ ਬਾਈ। ਠੀਕ ਆ। ਕੀ ਮੁੱਲ ਕੀਤਾ ਸੀ?
ਪਚਵੰਜਾ ਹਜ਼ਾਰ।
ਛੇ ਨਾਗਾ ਤੇ ਪਚਵੰਜਾ ਹਜ਼ਾਰ ਰੁਪਈਆ।
ਪਚਵੰਜਾ ਹਜ਼ਾਰ। ਕਿੰਨੇ ਲਾਤੇ?
ਹਲੇ ਨਹੀਂ।
ਹਜੇ ਲਗਾਇਆ ਨਹੀਂ।
ਆ ਛੇ ਨਾਗਾ ਨਾ।
ਆਹ ਛੇ ਨਾਗ ਆ ਬਾਈ।
ਛੇ ਆ, ਛੇ।
ਸਾਰੇ ਦੜੇ ਦਾ ਹੀ ਮਾਰਦੇ ਆ ਸਭ।
ਪਚਵੰਜਾ ਹਜ਼ਾਰ ਰੁਪਇਆ।
ਪਚਵੰਜਾ ਹਜ਼ਾਰ ਰੁਪਏ ਦੋਸਤੋ ਮੁੱਲ ਕੀਤਾ। ਛੇ ਨਾਗਾ।
ਛੇ ਨਾਗਾ, ਪਚਵੰਜਾ ਹਜ਼ਾਰ।
ਬੱਕਰੀਆਂ ਤੇ ਚਾਰ ਬੱਚੇ ਆ।
ਨਹੀਂ ਨਹੀਂ, ਲੈ ਕੀ ਹੋਇਆ ਲੇਵੇ ਨੂੰ?
ਝੱਖੜ ਵਾਲੇ ਵਾਲੇ।
ਕੁਛ ਨਹੀਂ ਹੋਇਆ ਲੇਵੇ ਨੂੰ, ਕੀ ਹੋਣਾ?
ਉਹ ਵੇਖ ਲੈ ਤੇ ਦੱਸ।
ਮੈਂ ਦੁੱਧ ਕੱਢਣਾ ਕਿ ਇਹਦੇ ਚ ਕੀ ਕਰਨਾ ਐਵੇਂ? ਹਾਂ, ਉਹਦੇ ਵਾਲੀ ਗੱਲ।
ਮਾੜਾ ਮੋਟਾ ਹੋ ਜਾਂਦਾ ਚੰਗੇ।
ਜਦੋਂ ਲੈਣੀਆਂ ਨਾ ਲੇਵੇ ਖਰਾਬ ਹੀ ਕਰਦਾ ਹੈ। ਤੇ ਜਦੋਂ ਤੁਸੀਂ ਇਹਦੇ ਹੱਥ 'ਚ ਫੜਾ ਦੇਣਾ ਰੱਸਾ, ਉਸ ਤੋਂ ਬਾਅਦ ਮਾਂ ਦੇ ਪੁੱਤਾਂ ਸਿਉਣੇ
ਹਾਂ।
ਸਾਰੀ ਸਹੀ ਆ।
ਸਹੀ ਗੱਲ ਆ।
ਫਿਰ ਇਹੀ ਪੰਜਾਹ ਹਜ਼ਾਰ ਮੰਗ ਲਓ ਕਿੱਲੀ ਦੇ।
ਆਪਣੀ ਵੀ ਹੁਣ ਬੈਠੇ ਆ, ਬਣਾ ਲਓ। ਪਚਵੰਜਾ ਹਜ਼ਾਰ ਰੁਪਇਆ ਮੰਗਦੇ ਬਈ, ਤੀਹ ਲਾਇਆ ਛੱਡੂ ਨੇ।
ਠੀਕ ਹੈ ਜੀ।
ਝੱਖੜ ਵਾਲੇ ਤੋਂ ਬੰਦੇ ਵੇਚਣ ਆਏ।
ਲਾਇਆ ਨਹੀਂ, ਬਸ ਦੇਣੇ ਹੀ ਲੈਣ ਵਾਲੇ।
ਦੇ ਲੈਣ ਹੀ ਕੀਤਾ ਤੀਹ ਦਾ।
ਨਹੀਂ, ਤੀਹ ਤੇਰਾ ਵੀ ਚਲੋ
ਥੋੜਾ।
ਥੋੜਾ।
ਤੇ ਬਾਈ ਪਚਵੰਜਾ ਤੇਰਾ ਵੀ ਜ਼ਿਆਦੇ ਆ। ਠੀਕ ਆ, ਤੇ ਰਲ ਮਿਲ ਕੇ ਹੀ ਹੋਣਾ, ਇਹ ਤਾਂ ਹੈ ਨਹੀਂ ਵੀ ਇੱਕ ਬੰਦੇ ਦੇ ਸਿਰ ਤੇ ਹੀ ਆ।
ਤਿੰਨ ਤਿੰਨ ਛੇ ਨੌ ਸਾਢੇ ਸੱਤ।
ਲੈ ਇਕੱਤੀ ਹਜ਼ਾਰ।
ਪੰਜ।
ਇਕੱਤੀ ਹਜ਼ਾਰ। ਹੋਰ ਇਕੱਤੀ ਲਾਵਾ। ਬੋਲ ਬਸ, ਬੋਲ ਤੇ ਢਿੱਲ ਵੀ ਦੇ, ਤੂੰ ਸਰੀ ਬਣ ਜਾਂਦਾ।
ਹਜ਼ਾਰ ਹਜ਼ੂਰ ਨਾਲ ਨਹੀਂ ਗੱਡੀ ਚੱਲਣੀ ਤੇ ਥੋੜਾ ਜਿਹਾ ਉਹਦੇ ਅੱਖ ਤਰ੍ਹਾਂ।
ਹਜ਼ਾਰ ਵਾਲਾ ਛੱਡ ਖੜਾ ਉੱਤੇ ਛੱਡ ਸਾਰਾ ਕੁਛ ਹੀ। ਬਈ ਸੱਚੀ ਗੱਲ।
ਹਜ਼ਾਰਾਂ ਚੋਂ ਘਟਣਾ ਪੈਣਾ ਤੇ ਹਜ਼ਾਰਾਂ ਚੋਂ ਹੀ ਵਧਣਾ ਪੈਣਾ।
ਚੁੱਪ ਕਰਕੇ ਖੜਾ ਰਹਿ। ਬੱਤੀ ਹਜ਼ਾਰ।
ਲੈ ਵੀ ਅੰਕਲ ਸੰਜੂ ਨੂੰ ਤਾਂ ਚੁੱਪ ਕਰਕੇ ਖੜ ਜਾ।
ਤਰਵੰਜਾ ਹਜ਼ਾਰ ਤਰਵੰਜਾ ਹਜ਼ਾਰ ਜਾਇਜ਼ ਕਰ ਲਾ।
ਤੂੰ ਦੱਸ ਦੇ।
ਹਾਂ ਹਾਂ ਸੰਜੂ, ਬੱਤੀ ਲਗਾ।
ਤੇਤੀ ਦੀਆਂ ਕਰਦੇ ਯਾਰ ਸੰਜੂ ਦੀਆਂ।
ਅਰੇ ਹਾਂ, ਮਮਾਈ।
ਤੂੰ ਨਾ
ਕੁਛ ਨਹੀਂ ਹੁੰਦਾ, ਕਰ- ਉਹ ਕਰਦੇ ਤੂੰ, ਕੁਛ ਨਹੀਂ ਹੁੰਦਾ, ਕਰਦੇ।
ਚੌਂਤੀ ਦੀਆਂ ਹੋ ਗਿਆ, ਹਜ਼ਾਰ ਰੁਪਇਆ ਪਾਇਆ।
ਉਹ ਬਾਈ
ਖੜੂ ਜਿੱਥੇ ਬੋਲੇ।
ਬਾਬਾ ਕੋਈ ਨਹੀਂ, ਕੋਈ ਨਹੀਂ ਸੰਜੂ, ਇੱਕ ਵਾਰੀ ਖੜ ਜਾ।
ਰੁਪਇਆ ਬਾਈ।
ਬੋਲ ਨਾ ਤੂੰ।
ਓ ਸੰਜੂ, ਪਿਛਾਂਹ ਕੇ ਖੜਾ ਰਹਿ।
ਹਾਂ, ਚੁੱਪ ਕਰਕੇ ਬਾਹਾਂ ਬੰਨੋ।
ਜਾਂ ਸਾਨੂੰ ਸਾਈ ਨਾ ਫੜਾਇਆ ਕਰ।
ਮੁੰਜ ਦਾ ਰੱਸਾ ਲਿਆ, ਉਹਦੇ ਮੂੰਹ ਬੰਨੋ।
ਦੇਖ ਲਾ।
ਇਹ ਬੱਕਰੀ ਗੱਭਣਾ ਪਹਿਲੀ।
ਹਾਂ, ਨਹੀਂ।
ਬਾਈ ਮਹੀਨਾ ਕੀ ਬਣਿਆ ਆ ਬੱਕਰੀ ਦੋ ਮਹੀਨਿਆਂ ਦੀ
ਲੈ ਵੀ ਆਹ ਦੋ ਮਹੀਨਿਆਂ ਦੀ ਗੱਭਣਾ ਬਾਈ।
ਤੁਸੀਂ ਤੂੰ ਸੰਜੂ ਖਾਲੂ ਸਮਝ ਕੇ ਸੌਦਾ ਕਰ।
ਆਹ ਜਿਹੜੀ ਆ
ਖਾਲੀ ਖਾਲੀ ਖਾਲੀ।
ਹੋ ਗਿਆ ਕੰਮ ਤਾਂ ਯਾਰ।
ਬਾਕੀ ਆ
ਛੇ ਨਾਗਾ ਦੋਸਤੋ, ਇਹਨਾਂ ਦਾ ਸੌਦਾ ਚੱਲੀ ਜਾਂਦਾ। ਸੰਜੂ ਖਰੀਦਦਾ ਫਰੀਦਕੋਟ ਵਾਲਾ।
ਸਾਰੇ ਨਗਾਂ ਦਾ।
ਝੱਖੜ ਵਾਲੇ ਤੋਂ ਆਏ ਆ ਬਾਈ ਵੇਚਣ।
ਝੱਖੜ ਵਾਲੇ ਤੋਂ ਆਏ ਆ ਬਾਈ।
ਓ ਬਾਈ, ਤੂੰ ਸਹੀ ਕਿੰਨੇ ਦੀਆਂ ਵੇਚਣੀਆਂ?
ਐਂਡ ਗੱਲ ਦੱਸ ਦੇ ਯਾਰ।
ਬੱਤੀ ਹਜ਼ਾਰ
ਸੰਜੂ ਪਰੇ ਨੂੰ।
ਕਿੰਨੇ? ਚੌਂਤੀ ਲਾਤਾ।
ਉਹ ਸੰਜੂ।
ਯਾਰ ਹੋਰ ਪਾ, ਯਾਰ ਹੋਰ ਪਾ।
ਉਰੇ ਆ ਚੌਂਤੀ।
ਪਾ ਪਾ, ਕੁਛ ਨਹੀਂ ਹੁੰਦਾ।
ਬਾਈ ਤਰਵੰਜਾ ਹਜ਼ਾਰ ਦਾ ਮੈਂ ਦੋ ਹਜ਼ਾਰ ਦਾ ਦੇ ਬਾਈ, ਬਵੰਜਾ ਦੀ ਗੱਲ ਹੈ। ਫੜ ਸੰਜੂ, ਇੱਧਰ ਝਾਕ ਲੈ, ਫੜੋ ਪੈਂਤੀ ਹੋ ਗਿਆ ਪੂਰੇ।
ਲਿਖਾਈ ਕਰਾਈ ਦਿਓ ਬਸ, ਹਾਂ ਨਾ ਵਾਲੀ ਹੈ, ਲਿਖਾਈ ਕਰਾਈ ਦਿਓ, ਲਿਖਾਈ ਕਰਾਈ ਦਿਓ।
ਪੈਂਤੀ ਹਜ਼ਾਰ
ਪੈਂਤੀ ਹਜ਼ਾਰ ਲੱਗ ਗਿਆ ਬਾਈ।
ਪੈਂਤੀ ਹਜ਼ਾਰ ਰੁਪਇਆ ਲੱਗ ਗਿਆ ਦੋਸਤੋ।
ਲੱਗ ਗਿਆ ਦੋਸਤੋ ਛੇ ਨਗਾਂ ਦਾ।
ਪੈਂਤੀ ਹਜ਼ਾਰ।
ਉਹ ਲਿਖਾਈ ਬਣੇ, ਲਿਖਾਈ ਕਰਾਈ ਦਿਓ।
ਲਿਖਾਈ ਲਖੂਈ ਤਾਂ ਆਪਣੀ ਆਪਣੀ ਹੈ।
ਨਾ, ਨਾ।
ਰੌਲਾ ਨਹੀਂ ਪਾਉਣਾ।
ਬਾਈ ਖੁਸ਼ ਆ ਪੈਂਤੀ ਹਜ਼ਾਰ ਚ?
ਯਾਰ ਸੰਜੂ, ਤੂੰ ਚੁੱਪ ਕਰ ਜਾ।
ਛੇ ਹਜ਼ਾਰ ਦਾ ਮੇਮਣਾ ਨਹੀਂ ਆਉਂਦਾਗਾ ਤੈਨੂੰ ਬੱਕਰੀਆਂ ਦੇ।
ਤੇ ਫਿਰ ਤੂੰ ਵੀ ਢਿੱਲ ਦੇਣਾ, ਕੋਈ ਗੱਲ ਨਹੀਂ।
ਪੰਜਾਹ ਤੇ ਕਰਤਾ, ਤਰਵੰਜਾ ਦੇ ਚੱਲ ਮੈਂ ਘਟਾ ਦਾਂ ਤੂੰ ਇਧਰੋਂ ਹਜ਼ਾਰ।
ਇਹਨੇ ਪੈਂਤੀ ਕੇ ਛੱਤੀ ਦੇ ਹੋਈਆਂ, ਫੜਾ ਸਹੀ ਫੜ ਸੰਜੂ।
ਲੈ। ਓਏ ਯਾਰ, ਮੜਾ ਗਲਾ ਸੇਵਕ ਵੀ ਨਹੀਂ ਹਟਦਾ, ਹਜ਼ਾਰ ਹੀ ਠੋਕਦਾ ਸਿੱਧਾ ਹੀ।
ਵੇਚਣ ਦਾ ਵੇਖੀ ਜਾਣਗੇ।
ਹਾਂ।
ਚੱਲ ਆਇਆ ਕਰ।
ਭੱਜ ਨਾ ਲੈ।
ਚੁੱਪ ਕਰ ਜਾ ਯਾਰ।
ਉਹ ਲੈ ਸੰਜੂ, ਕੁਛ ਨਹੀਂ ਹੁੰਦਾ, ਖੜ ਕੇ ਖੜ ਕੇ ਕਰ ਸੌਦਾ, ਭੱਜ ਨਾ ਤੂੰ ਮੇਰਾ, ਖੜ ਕੇ ਕਰ ਸੌਦਾ।
ਹਾਂ।
ਕਿੰਨੇ ਚ ਹੋ ਗਿਆ? ਛੱਤੀ ਹਜ਼ਾਰ ਰੁਪਇਆ ਲਾਤਾ ਯਾਰ, ਬਹੁਤ ਪੈਸੇ ਆ।
ਪੈਂਤੀ ਹਜ਼ਾਰ ਲਾਤਾ ਯਾਰ, ਇੱਧਰ ਫੜਾ ਲਵੇ ਨਾ ਲਵੇ, ਸਾਨੂੰ ਲਗਾ ਬਣ ਗਿਆ ਪੈਂਤੀ ਹਜ਼ਾਰ।
ਸੈਂਤੀ ਹਜ਼ਾਰ ਲੈ ਬਾਈ।
ਬੱਕਰੇ ਹੀ ਆ ਸਾਰੇ।
ਸੈਂਤੀ ਹਜ਼ਾਰ ਲਾਤਾ।
ਉਹ ਤਾਂ ਵੀਰੇ ਹੁਣ ਯਾਰ
ਬਾਈ ਮੇਰੀ ਗੱਲ ਸੁਣੋ, ਪੱਚੀ ਹਜ਼ਾਰ ਤੋਂ ਚੱਲਦਾ ਸੈਂਤੀ ਹਜ਼ਾਰ ਤੇ ਪਹੁੰਚ ਗਿਆ ਸੰਜੂ।
ਕਿੰਨੇ ਨਾਲ ਆ ਗਿਆ ਬਾਈ? ਮੈਂ ਤਾਂ ਭੁੱਲ
ਤੇ ਬਾਈ ਨੇ ਪਚਵੰਜਾ ਤੋਂ ਪੰਜਾਹ ਦੀ ਆਇਆ।
ਛੇ ਨਾਗ ਆ, ਛੇ। ਛੇ ਨਾਗ
ਆ ਛੇ ਨਗਾਂ ਦਾ ਸੌਦਾ ਚੱਲੀ ਜਾਂਦਾ ਦੋਸਤੋ। ਲੈ ਬਾਈ ਹੁਣ ਬਾਈ ਥੋੜਾ ਜਿਹਾ ਨਾ ਥੱਲੇ ਆਉਣਾ ਪੈਣਾ।
ਪੰਜ ਆ ਖੜੇ ਆ। ਛੇ ਨਗਾ ਸੌਦਾ ਚੱਲੀ ਜਾਂਦਾ ਫਰੀਦਕੋਟ ਬੱਕਰਾ ਮੰਡੀ ਤੇ।
ਤੂੰ ਵੀ ਮਾਰਦਾ ਕਰ।
ਨਹੀਂ, ਪੰਜਾਹ ਤੇਰਾ ਵੀ ਧੱਕਾ, ਸੈਂਤੀ ਇਹਦਾ ਵੀ।
ਹਾਂ।
ਅਸੀਂ ਇਹ ਨਹੀਂ, ਅਸੀਂ ਕਿਹੜਾ ਲਿਖਾਈ ਲੈਣੀ ਵਿੱਚ।
ਸਹੀ ਗੱਲ ਆ ਬਾਈ, ਅਸੀਂ ਤਾਂ ਕਹਿੰਦੇ ਸੌਦਾ ਹੋਵੇ।
ਅਸੀਂ ਕਿਹੜਾ ਲੈਣਾ ਕੁਛ ਯਾਰ, ਨਾ ਉਹ ਤੋਂ ਕੋਈ ਲੈਣਾ, ਨਾ ਉਹ ਤੋਂ ਲੈਣਾ।
ਉਹ ਹੌਲੀ ਨਾ ਇੱਧਰ ਪਰੇਗਾ।
ਉੱਥੇ ਜਾਣਾ ਏ।
ਹਾਂ ਬਾਈ।
जो कोई ले सो ले ले, मैं पैंतीस हजार जीरो पहले समझ ले।
ਸੈਂਤੀ ਹਜ਼ਾਰ ਲੱਗਿਆ, ਤੇਰਾ ਲੱਗਿਆ।
ਤੈਨੂੰ ਦੇਣਗੇ।
ਤੇਰਾ
ਜੇ ਤੂੰ ਭੱਜਣਾ ਸਾਈ ਲੈ ਕੇ ਪਾਸਿਓ।
मैं पैंतीस हजार दी।
ਤੇਰਾ ਲੱਗਿਆ, ਚੁੱਪ ਕਰਕੇ ਖੜ ਜਾ ਦੋ ਮਿੰਟ।
ਜ਼ੋਰ ਲਗਾ ਰਹੇ
ਹਾਂ, ਸਾਰੇ ਬੰਦੇ
ਸੌਦਾ ਕਰਾ ਕੇ, ਸੌਦਾ ਕਰਾ ਕੇ ਬਾਪੂ, ਕਰਾ ਕੇ ਸੌਦਾ।
ਸੇਵਕ ਮੜਾ ਗਲਾ ਵੀ ਕਹਿੰਦਾ।
ਅੱਖ ਚੱਕ ਬਾਹਰ ਤੇਰੀ ਖਾਤਰ ਲੈ ਕੇ ਮੈਂ ਤੇਰੀ ਖਾਤਰ ਲੈ ਕੇ ਦਿੰਦਾ।
तीस हजार।
ਸੇਵਕ ਮੜੇ ਨਾਲ ਜਿਹਨੂੰ ਹੋ ਜਾ ਬਾਬਾ ਬੋਲਦਾ।
ਸੌਦਾ ਕਰਾ ਕੇ ਚੱਲ ਚੱਲ, ਇੱਥੇ ਚੱਲ।
पैंतीस हजार रुपए।
ਹਾਂ, ਇੱਥੇ ਚੱਲ ਕੇ।
ਇੱਥੇ ਚੱਲ, ਚਿਰਾਗਾਂ ਦੇ ਖੇਡ।
ਤੇਰੀ ਖਾਤਰ ਲੈ।
नहीं, पैंतीस हजार जे ले।
ਇੱਕ ਮਿੰਟ, ਉਰੇ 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 ਉਰੇ।
ਲੈ ਲੈ ਸੇਵਕਾਂ ਨੂੰ ਸਾਈਡ ਨੂੰ ਜਾ ਕਰਾ।
ਹਾਂ, ਇਹ ਸੇਵਕ ਲੈ ਗਿਆ ਹੁਣ ਸਾਈਡ ਤੇ, ਤੇ ਹੁਣ ਸਾਈਡ ਤੇ ਜਾ ਕੇ ਵੇਖਦੇ ਆ ਕੀ ਬਣਦਾ।
ਇਧਰੋਂ ਵੀ ਪੁੱਛ ਲਗੇ।
ਆਹੋ, ਤੂੰ ਵੀ ਲੈ ਜਾ, ਬਾਪੂ ਨੂੰ ਲੈ ਜਾ।
ਪੁੱਛ ਪੁੱਛ ਤੂੰ ਕਰ ਸਾਈਡ ਤੇ ਤੂੰ ਇੱਧਰ ਬਾਪੂ ਲੈ ਗਿਆ ਸਾਈਡ ਤੇ ਥੱਲੇ ਖੇਡ।
ਸੰਜੂ ਭੱਜਣਾ ਵਿਚਾਲੇ ਆ ਕਰਾ।
ਉਹ ਪੰਜਾਹ ਤੋਂ ਦੋ ਘੱਟਾ ਨਾਲ ਅੜਤਾਲੀ ਦੀਆਂ।
ਠੀਕ ਹੈ।
ਸੈਂਤੀ ਦੀਆਂ ਕਿਤੇ ਅਠੱਤੀ ਹਜ਼ਾਰ ਦੀਆਂ।
ਤੇਰਾ ਲੱਗਾ।
ਓ ਚੁੱਪ ਯਾਰ।
ਚੁੱਪ ਤਾਂ ਕਰ ਜਾ, ਤੇਰਾ ਲੱਗਾ ਸੈਂਤੀ ਹਜ਼ਾਰ।
ਪੰਚਾਇਤ ਜੋ ਪੰਚਾਇਤ ਕਰਦੀ ਉਹ ਸਹੀ ਕਰਦੀ ਆ।
ਅਠੱਤੀ ਹਜ਼ਾਰ, ਅਠੱਤੀ ਹਜ਼ਾਰ।
ना ना।
ਅਠੱਤੀ।
ਅਠੱਤੀ ਹਜ਼ਾਰ।
खूब कर रहा हूँ।
ਮਾਰੀ ਚੱਲ ਤੂੰ ਅਠੱਤੀ ਹਜ਼ਾਰ।
ना ना, मेरी नहीं भाई,
ਹਾਂ ਬਈ, ਦਿਲ ਮੰਨਦਾ ਤੇਰਾ?
ਆਪਣਾ ਜਮਾਂ ਹੀ ਬਾਈ ਨੂੰ ਦੱਸਤਾ ਵੀ ਆਪਾਂ ਨੂੰ ਦੋ ਹਜ਼ਾਰ ਘੱਟ
ਹਾਂ ਬਣਾਵਾ।
ਮਨਾਉਣਾ ਪੈਣਾ ਹੀ ਆ ਹੁਣ, ਜੇ ਇੰਨੇ ਬੰਦੇ ਲੱਗੇ ਪਏ ਆ ਤਾਂ ਹੋਰ ਬਣਾ ਲਓ ਦੋ ਜਣੇ।
ਅੱਗੇ ਤਿੰਨ ਚਾਰ ਬੰਦੇ ਅੱਗੇ ਵਿੱਚ ਹੀ ਦੂਰ ਜਾ।
ਲੈ ਜਾਓ ਉਧਰ ਨੂੰ ਚੁੰਡ
ਤੂੰ ਵੀ ਵਿੱਚ ਪੜਦੇ ਨਾ ਪੜਦੇ ਨਾ ਗੱਲ ਕਰੋ ਤੁਸੀਂ ਵੀ।
ਮਿੰਟ ਸਾਹ ਲੈ ਲਓ।
ਕੀ ਬਣਦਾ?
ਰਣਜੀਤ ਨੂੰ ਦੱਸ ਦੇਣਾ ਸੀ ਵੀ ਇਦੋਂ ਤਾਂ ਨੂੰ ਚੱਲਣਾ।
ਲੈ ਵੀ ਦੋਸਤ।
ਦਸ ਤਾਂ ਬਾਈ, ਦਸ ਤਾਂ ਸੇਵ ਕਾ ਦਸ ਤਾਂ ਸਰ ਦਾ।
ਬਾਈ ਲੈਂਦਾ ਹੁਣ ਬੱਕਰੀਆਂ।
ਰਣਜੀਤ ਪਹੁੰਚਿਆ।
ਨਹੀਂ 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 ਨਹੀਂ, ਚਾਰਾਂ ਦਾ।
ਛੱਡੀਆਂ ਸੀਗਾ।
ਬੱਚਿਆਂ ਦਾ, ਬੱਚਿਆਂ ਦਾ, ਚਾਰਾਂ ਦਾ।
ਚਾਰ ਬੱਕਰੇ ਅ, ਬੱਚਿਆਂ
ਬੱਚਿਆਂ ਦਾ, ਬੱਚਿਆਂ ਬੱਕਰਿਆਂ ਦਾ ਚਾਰਾਂ ਚੱਲਦਾ।
ਛੋਟਿਆਂ ਦਾ।
ਆਹ ਚਾਰ ਛੋਟੇ ਬੱਚਿਆਂ ਦਾ ਸੌਦਾ ਚੱਲਦਾ।
ਚਾਰਾਂ ਚੱਲਦਾ।
ਰਣਜੀਤ ਸਿੰਘ ਕੋਠਾ ਗੁਰੂ ਕਾ।
ਕਿਉਂ ਬਾਈ?
ਚੱਲ
ਤੂੰ ਉਧਰ ਜਾ ਕਰੀ ਬਾਈ, ਕੀ ਕੀਤਾ ਚਾਰਾਂ ਦਾ?
ਮੁੱਲ ਕੀ ਕੀਤਾ ਚਾਰਾਂ ਦਾ?
ਮੁੱਲ ਕੀ ਕੀਤਾ?
ਨਹੀਂ ਨਹੀਂ, ਚਾਰਾਂ ਬੱਚਿਆਂ ਦਾ।
ਚਾਰਾਂ ਬੱਚਿਆਂ ਦਾ ਕਰਦਾ ਉਹ।
ਉਹ ਚੱਲ ਮਾੜਾ ਮੋਟਾ ਰਣਜੀਤ ਦਾ ਯਾਰ ਕਹਿ ਕੇ ਪਾ। ਉਹ ਯਾਰ ਬਾਈ ਯਾਰ ਅਸੀਂ ਗੱਪ ਮਾਰਾਂਗੇ।
ਯਾਰ ਅਸੀਂ ਬੱਲੇ।
ਓਏ ਸਾਈ ਫੜਾ, ਉਨਤਾਲੀ ਹਜ਼ਾਰ ਦੀਆਂ ਹੋ ਗਈਆਂ ਰਣਜੀਤ ਦੀਆਂ, ਦਿਖਾਓ ਯਾਰ, ਦਿਖਾ ਦੇ ਰਣਜੀਤ ਨੂੰ।
ਤਿੰਨ ਹਜ਼ਾਰ ਦਾ ਪੈਂਤੀ ਦਾ।
ਉਹ ਤੂੰ ਫੜਾਈ ਸਾਈ ਯਾਰ, ਜਾਂ ਉਨਤਾਲੀ ਹਜ਼ਾਰ ਦੀਆਂ ਹੋ ਗਈਆਂ ਯਾਰ।
ਅਸੀਂ ਕਿਹੜਾ ਮਾਰਦੇ?
ਹਜੇ ਗਾਂ ਵਾਲਾ ਪਤਾ ਨਹੀਂ ਸਾਨੂੰ ਥੜੇ ਚੜਨ ਦੇਊਗਾ ਕਿ ਨਾ।
ਲੈ ਵੀ ਸੇਵਕ ਮੜਾ ਕੇ ਵੀ ਉਹਦਾ ਸਿਰ।
ਛੇਆਂ ਦੇ ਜਾਂ ਕਾਲਾ ਰਣਜੀਤ ਤਾਂ ਛੇਆਂ ਦਾ।
ਛੇਆਂ ਦੇ ਹੋ ਗਿਆ, ਹੁਣ ਫੇਰ ਛੇਆਂ ਦੇ ਹੋ ਗਿਆ ਕੰਮ।
ਹਾਂ।
ਉਹ ਕਹਿਤਾ ਨਾ ਵੀ ਫਿਰ ਤੁਸੀਂ
ਆਵੇ ਖੜੇ।
ਛੀਏ ਤੇਰੇ ਕੋਲੇ ਖੜੇ ਯਾਰ।
ਛੀਏ ਤੇਰੇ ਕੋਲੇ ਆ ਬਾਈ।
ਤੀਹ ਹਜ਼ਾਰ ਲੱਗਿਆ, ਛੱਜੂ ਲੈਂਦਾ ਸੀ, ਉਹ ਭੱਜਿਆ ਦਾ ਬਸ।
ਵਧਾ ਕੇ ਲਾ ਦੇ।
ਠੀਕ ਹੈ ਜੀ, ਵੀ ਮੈਂ ਨਹੀਂ ਲਾਉਂਦਾ ਜਦੋਂ।
ਰੰਗ ਬਾਜ ਆ ਬੱਚੇ ਚੰਗੇ।
ਬਾਕੀ ਅਸੀਂ ਮਾਰ ਕੇ ਨਹੀਂ ਖੀਰ ਖਵਾਉਂਦੇ
ਉਹ ਯਾਰ ਹੁਣ ਮਾਲ ਤਾਂ ਪੈਂਤੀ ਦਾ ਮੇਰੇ ਲੈਣ ਦਾ, ਮੇਰੇ ਅੱਗੇ ਕਿਰਾਏ ਕਾ ਭਾੜੇ ਵੀ ਪੈਂਦੇ ਆ।
ਹਾਂ ਚੱਲ।
ਬਸ ਕਹਿਤਾ ਅਠੱਤੀ ਲੱਗ ਗਿਆ, ਕੋਈ ਛੱਡ ਗਿਆ ਕਰ ਗਿਆ, ਮੇਰੇ ਹੋ ਗਏ।
ਉਨਤਾਲੀ ਹਜ਼ਾਰ ਦੇ ਜੇ ਪੁੱਛ ਲੈ ਯਾਰ ਮਣੇ।
ਤਿੰਨ ਹਜ਼ਾਰ ਮਹਿੰਗੇ ਨਹੀਂ ਯਾਰ, ਇੰਨਾ ਨਹੀਂ ਫਿਰ ਖੰਡ ਮਿਸ਼ਰੀ।
ਪਾਈ ਜਾਂਦਾ ਰੌਲਾ ਉਨਤਾਲੀ ਹਜ਼ਾਰ।
ਫੜ ਲੈ ਉਨਤਾਲੀ ਹਜ਼ਾਰ ਦੀ ਸਾਈ ਤੇਰੀ।
ਬਾਈ ਜੀ।
ਆ ਤੇਰੇ ਹੱਥ।
ਫੜ ਲੈ, ਚੰਗਾ ਰਹੇਗਾ। ਉਹ ਵਧੀਆ ਮੁੱਲ ਮਿਲਦਾ ਤੈਨੂੰ, ਚੱਕ ਲਾ।
ਆ ਬੱਕਰੀ ਇੱਕ ਕੱਢ ਕੇ, ਆ ਬੱਕਰੀ ਇੱਕ ਕੱਢ ਕੇ ਕਿੰਨੇ ਦੇਂਗਾ?
ਆਹ ਕਾਲੀ ਬੱਕਰੀ ਬਾਈ ਕਹਿੰਦਾ ਕੱਢ ਕੇ ਕਿੰਨੇ ਦੇ ਦੇਂਗਾ ਦੂਜੇ ਨਾਲ? ਦੱਸ।
ਆ ਕਾਲੀ ਬੱਕਰੀਆਂ ਦਾ ਕੱਢ ਦੇ ਫਿਰ।
ਬੋਲ।
ਬਾਪੂ।
ਲੈ ਬਈ ਮੁਲਾਜ਼ਮ ਸਾਹਿਬ ਆ ਅੱਗੇ ਹੁਣ।
ਮੁਲਾਜ਼ਮ- ਉਧਰ ਵੀ ਮੁਲਾਜ਼ਮ ਹੀ ਆ।
ਕਿੰਨੇ ਦੇ ਕਰਤੇ?
ਹਜ਼ਾਰ ਯਾਰ ਮਹਿੰਗੇ ਆ।
ਕਿੰਨੇ ਦੇ ਕਰਤੇ
ਜੀ?
ਗਿਆ ਸਾਡਾ।
ਕੋਈ ਨਹੀਂ, ਆਪਾਂ ਮਾੜਾ ਇੰਟਰਵਿਊ ਕਰ ਲਾਂਗੇ, ਦੋ ਮਿੰਟ ਖੜਾ ਕੇ ਆਪਾਂ ਵੀਡੀਓ ਬਣਾ ਲਾਂਗੇ, ਕੋਈ ਚੱਕਰ ਨਹੀਂ। ਆਉਂਦੇ ਵਿਚਾਰੇ ਦੇ ਮੈਦਾਨ 'ਚ ਤਾਂ ਆਉਂਦੇ।
ਉਹ ਮੈਂ ਨਾਕ ਦੜਾ ਕਿਹੜੀਆਂ ਗੱਲਾਂ ਰਣਜੀਤ ਯਾਰ, ਕਿਹੜੀਆਂ?
ਬਹੁਤ ਆ ਯਾਰ, ਬਹੁਤ ਆ।
ਓ ਬਾਈ ਓਏ, ਓ ਬਾਈ ਬਹੁਤ ਆ, ਬਸ ਕਰ।
ਕਿੰਨੇ ਦਾ ਕਰਤਾ ਅੰਕਲ?
ਚਾਲੀ ਦਾ।
ਉਹ ਅੰਕਲ ਕਿੰਨੇ ਦਾ?
ਕਿੰਨੇ ਦਾ ਹੋ ਗਿਆ? ਚਾਲੀ ਹਜ਼ਾਰ। ਲੈ ਦੋਸਤੋ, ਚਾਲੀ ਹਜ਼ਾਰ ਦਾ ਸੌਦਾ ਹੋ ਗਿਆ। ਜ਼ੋਰ ਬਹੁਤ ਲੱਗਾ, ਘੱਟੋ ਘੱਟ ਦਸ ਬੰਦਿਆਂ ਨੇ ਸੌਦਾ ਸਿਰੇ ਚਾੜਿਆ। ਕਿਤੇ ਉਹ ਖਰੀਦਣ ਵਾਲੇ ਨੂੰ ਬਾਂਹ ਫੜ ਕੇ ਲੈ ਜਾਂਦੇ ਸੀ ਤੇ ਕਿਤੇ ਵੇਚਣ ਵਾਲੇ ਨੂੰ ਬਾਂਹ ਫੜ ਕੇ ਲੈ ਜਾਂਦੇ ਸੀ। ਦਸ ਬੰਦਿਆਂ ਨੇ ਰਲ ਕੇ ਘੱਟੋ ਘੱਟ ਮਸਾਂ ਸੌਦਾ ਸਿਰੇ ਚੜਿਆ ਏ। ਛੇ ਨਾਗਾ ਦੋਸਤੋ ਤੇ ਚਾਲੀ ਹਜ਼ਾਰ ਰੁਪਏ ਦਾ ਸੌਦਾ ਹੋ ਗਿਆ ਫਰੀਦਕੋਟ ਬੱਕਰਾ ਮੰਡੀ ਤੇ।
ਬਹੁਤ ਔਖਾ ਸੌਦਾ ਸਿਰੇ ਚੜਿਆ।
ਘੱਟੋ ਘੱਟ ਦਸ ਬੰਦਿਆਂ ਨੇ ਸੌਦਾ ਸਿਰੇ ਚਾੜਿਆ। ਕਿਤੇ ਉਹਨੂੰ ਖਿੱਚ ਕੇ ਜਾਣਾ ਪੈਂਦੇ ਉਧਰ ਨੂੰ, ਕਿਤੇ ਉਧਰ ਨੂੰ, ਸਲਾਹ ਕਰ, ਇਹਦੇ ਨਾਲ ਕਰ, ਉਹਦੇ ਨਾਲ ਕਰ।
ਸੇਵਕ ਪਰ ਬਾਈ ਜਿਹਦੇ ਪਿੱਛੇ ਜਾਂਦਾ ਹਟਦਾ ਤਾਂ ਨਹੀਂਗਾ।
ਪਰ ਸੇਵਕ ਨੇ ਤੇ ਬਾਪੂ ਨੇ ਸਿਰੇ ਲਾ ਹੀ ਦਿੱਤਾ।
ਕਹਿਣਾ ਹੀ ਸੌਖਾ ਹੈ। ਖਰਾ ਵੀ ਜੇ ਕਲੇ ਕਢਾਏ ਆ।
ਨਹੀਂ ਰੀਸਾਂ ਤੇਰੀਆਂ।
ਸੌਦਾ ਚੱਲ ਕਰਾ ਦੇ ਤੁਹਾਡੇ ਸਾਹਮਣੇ ਆਲੂ ਤੇ ਕਰਾ।
ਹੌਸਲਾ ਵੱਜ ਜਾਂਦਾ ਬੰਦੇ ਦਾ।
ਹਾਂ।
ਆ ਲੌਂਗੀ ਤੇ ਆਏਗਾ ਨਾ।
ਗੁਰੀ।
ਕਿਵੇਂ ਗੱਲ ਹੈ? ਉਹ ਮੈਂ ਥੋੜਾ ਉੱਥੇ ਲੇਟ ਚੱਲ
ਆ ਗਿਆ ਦੇ ਪੈਸੇ ਹੋਰ ਕਰੇ।
ਪੈਸੇ ਦੇ ਬਈ ਓਏ।
ਸੌ ਰੁਪਿਆ ਦੇ ਦੇ, ਸਤਾਰਾਂ ਸੌ ਦੇ ਦੇ। ਤੂੰ ਅੰਬ ਖਾਣੇ ਕੇ ਪੇੜ ਕੇ
ਲੈ ਚੱਕ, ਬੋਲਿਆ ਨਾ ਕਰ ਸੇਵ।
ਪੈਸੇ ਫੜਾ ਸਤਾਰਾਂ ਸੌ।
ਦੋ ਸੌ ਦਾ ਨੋਟ ਦੇ ਦੇ। ਉਹ ਦੇ ਦੇ ਯਾਰ ਤੂੰ ਯਾਰ ਤੂੰ ਯਾਰ ਮੈਂ ਆਪੇ ਕਰੂੰਗਾ। ਦੋ ਸੌ ਰੁਪਏ।
ਪੈਸੇ ਫੜਾ ਕਰਾ।
ਵਿੱਚ ਬੋਲ।
ਆ ਚਾਲੀ ਹਜ਼ਾਰ ਤੇ ਦੋ ਸੌ ਤੇਰਾ ਉੱਤੇ।
ਚੱਕ।